ਅੱਜ ਮੁਸਲਿਮ ਵੀਰਾਂ ਦਾ ਤੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਈਦ।
ਐਨੇ ਬੰਦੇ ਤੁਹਾਡੇ ਹੱਕ 'ਚ ਦੁਆ ਕਰਨਗੇ ਤਾਂ ਜ਼ਰੂਰ ਕਬੂਲ ਹੁੰਦੀ ਹੈ। ਸੋ ਮੈਂ ਸਾਡੇ ਜਮਾਤ ਆ ਜੀ, ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਨੂੰ ਜੀ ਆਇਆਂ ਆਖਦਾ। ਸੋ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਈਦ ਉਲ ਫਿਤਰ ਦੀ ਨਮਾਜ਼ ਪੜ੍ਹੀ ਜਾਣੀ ਹੈ, ਜੋ 30 ਦਿਨ ਆਪਾਂ ਰੋਜ਼ੇ ਰੱਖ ਕੇ ਇਬਾਦਤ ਕਰਕੇ, ਜਿਵੇਂ ਜਿਵੇਂ ਤੁਸੀਂ ਆਪਣੇ ਮਨਾਂ ਦੇ ਵਿੱਚ ਇਬਾਦਤ ਕੀਤੀ, ਉਵੇਂ ਉਵੇਂ ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋਣ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਇੱਕ ਵਾਰੀ ਫੇਰ ਜੇ ਕੋਈ ਵੀਰ ਸਾਡਾ ਫਿਤਰੇ ਤੋਂ ਰਹਿ ਗਿਆ ਜਾਂ ਜ਼ਕਾਤ ਤੋਂ ਰਹਿੰਦਾ, ਕਿਰਪਾ ਕਰਕੇ ਫਿਤਰਾ ਜਾਂ ਜ਼ਕਾਤ ਅਦਾ ਜ਼ਰੂਰ ਕਰੇ। ਹਾਂਜੀ, ਹਾਂਜੀ, ਜ਼ਕਾਤ ਹੈ ਜਿਹੜੀ, ਉਹ 100 ਰੁਪਏ ਤੇ 2.5 ਰੁਪਏ ਜੀ, 100 ਤੇ 2.5 ਲੱਖ ਦਾ 25 ਕਰੀਬਨ। 100 ਰੁਪਏ ਤੇ 2.5 ਰੁਪਏ ਜਿੰਨੀ ਕੁ ਆਪਣੀ ਬੁੱਕ ਹੈ, ਜਿੰਨਾ ਆਪਣਾ ਆਪਾਂ ਨੂੰ ਲੱਗਦਾ ਹੀ ਮੇਰੇ ਕੋਲ ਲੱਖ ਰੁਪਇਆ ਪਿਆ ਜਾਂ ਮੇਰਾ ਘਰ ਹੈ 2 ਲੱਖ ਦਾ, 2.5 ਲੱਖ ਦਾ। ਹਾਂ ਸਾਹਿਬ ਨੇ ਇਸ ਦਿਨ ਦੱਸਿਆ ਸੀ, ਜਿਹੜਾ ਜ਼ਕਾਤ ਹੈ ਹਰ ਚੀਜ਼ ਤੇ ਵਾਜਬ ਹੈ। ਤੁਹਾਡੇ ਕੋਲ ਗੱਡੀ ਹੈ, ਘਰ ਹੈ, ਅੱਲਾਹ ਪਾਕ ਨੇ ਤੁਹਾਨੂੰ ਕੋਠੀ ਦਿੱਤੀ ਹੈ, ਜਾਂ ਤੁਹਾਡੇ ਕੋਲ ਸੋਨਾ ਪਿਆ, ਚਾਂਦੀ ਪਈ ਹੈ, ਕੁਛ ਤੁਹਾਡਾ ਬੈਂਕ ਬੈਲੈਂਸ 1 ਲੱਖ ਰੁਪਇਆ ਪਿਆ ਹੈ, ਤਾਂ ਉਸ ਦਾ 25,000 ਰੁਪਏ ਜ਼ਕਾਤ ਬਣਦੀ ਹੈ।
ਸਤਿ ਸ਼੍ਰੀ ਅਕਾਲ।
ਤੁਹਾਡਾ ਇਰਾਦਾ ਤੁਸੀਂ ਕਿਤੇ ਵੀ ਦੇ ਸਕਦੇ ਹੋ। 2500 ਰੁਪਇਆ, 2500 ਰੁਪਇਆ ਕਿਤੇ ਵੀ ਦੇ ਸਕਦੇ ਹੋ। 1 ਲੱਖ ਦਾ 2500 ਰੁਪਇਆ। ਹੈਗੇ 5-4 ਲੱਖ ਵਾਲੇ ਬੰਦੇ ਆਪਣੇ 'ਚ। ਸਾਰਿਆਂ ਨੇ ਅੱਲਾਹ ਬਰਕਤ ਕਰੇ ਸਭ ਨੂੰ। ਅਸੀਂ ਕਹਿਣਾ ਤੁਹਾਨੂੰ ਲੱਖਾਂ ਵਾਲੇ ਬਣਾਵੇ, ਆਉਣ ਵਾਲੇ ਦਿਨਾਂ 'ਚ ਆਪਾਂ ਹੋਰ ਵਧੀਆ। ਮਸਜਿਦ ਲਈ ਇੱਕ ਵਾਰੀ ਫੇਰ ਗੁਜ਼ਾਰਿਸ਼ ਹੈ ਮੇਰੀ ਸਾਰੇ ਵੀਰਾਂ ਨੂੰ, ਕਿਉਂਕਿ ਕੋਈ ਫਰਕ ਨਹੀਂ ਪੈਂਦਾ 100-100, 50-50 ਨਾਲ। ਆ ਜਿਹੜੀਆਂ ਆਪਾਂ ਪਿਛਲੇ ਸਾਲ ਤੁਸੀਂ ਦੇਖੀਆਂ ਹੋਣੀਆਂ, ਕੋਈ ਪਿਛਲੇ ਸਾਲ ਆਪਾਂ ਨੇ ਪੱਟੀਆਂ ਵਿਛਾਈਆਂ ਹੋਈਆਂ ਸੀ, ਜਿਹੜੇ ਲਿਬੜੇ ਹੋਏ ਮੈਟ ਟੈਂਟ ਤੋਂ ਲੈ ਕੇ ਆਏ ਸੀ। ਇਸ ਵਾਰ ਇਹ ਤੁਹਾਡੀ ਦਿੱਤੀ ਹੋਈ ਮਾਇਆ ਹੈ, ਜਿਹੜੀਆਂ ਆਪਣੀਆਂ ਸਫਾਂ ਆਈਆਂ ਨੇ, ਤੁਸੀਂ ਸਫਾਂ ਤੇ ਨਿਕਲੇ ਹੋ।
ਅੰਕਲ, ਕਿਸ ਨਾਂ ਤੇ ਛੱਡੋਗੇ? YouTube ਤੇ ਕਿ Facebook?
Punjab sky news YouTube।
Punjab?
Punjab sky news YouTube ਤੇ।
ਅਸੀਂ ਤੁਹਾਡੇ ਲਈ ਦੁਆ ਕਰਦੇ ਹਾਂ ਘਰਾਂ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ ਅੱਲਾਹ ਪਾਕ।
ਸਕਾਈ ਨਿਊਜ਼।
ਇਸੇ ਤਰ੍ਹਾਂ ਤੁਸੀਂ ਦਾਨ ਕਰਦੇ ਹੋ, ਦਿਲ ਖੋਲ੍ਹ ਕੇ ਦਾਨ ਦਾ। ਜਿਹੜਾ ਆਪਣੇ ਸ਼ੈੱਡ ਵਗੈਰਾ ਪਾਇਆ ਅਕਬਰ ਹੋਰਾਂ ਨੇ, ਇਹ ਵੀ ਵਧਾਈ ਦੇ ਪਾਤਰ ਹੋਰਾਂ ਨੇ, ਇਹ ਵੀ ਵਧਾਈ ਦੇ ਪਾਤਰ ਸਾਰੀ ਟੀਮ ਆ, ਕਿਉਂਕਿ ਉਸ ਖਾਤਰ ਕੁਛ ਨਹੀਂ ਹੈਗਾ, ਪਰ ਇਹ ਮੁੰਡੇ ਜਿੰਨਾ ਕੁ ਅਸੀਂ ਦੇਖਦੇ ਹਾਂ, ਇਹ ਬਹੁਤ ਮਿਹਨਤ ਕਰ ਰਹੇ ਨੇ ਉਹਨਾਂ ਦੇ ਘਰ ਤੇ। ਕੁੱਲ ਆਮਦਨ ਹੋਈ ਸੀ 1 ਲੱਖ, ਜਿਹੜੀ ਹੁਣ ਸਾਡੀ ਬਚਤ ਹੈ ਮਸਜਿਦ ਦੀ ਕੁੱਲ 43,910 ਰੁਪਏ ਨੇ। ਉਹਦੇ ਵਿੱਚੋਂ ਕਹਿਣ ਦਾ ਮਤਲਬ 1,20,000 ਰੁਪਏ ਖਰਚ ਹੋ ਗਿਆ ਤਕਰੀਬਨ।
ਇਹਦੇ ਵਿੱਚ ਬਾਅਦ ਦੇ ਵਿੱਚ ਸਫਾਂ ਵਾਲੇ ਜਾਂ ਬਰਤਨਾਂ ਵਾਲੇ, ਬਾਕੀ ਜੇ ਕਿਸੇ ਨੂੰ ਕੋਈ ਸ਼ੱਕ ਹੋਵੇ, ਕੱਲਾ ਕੱਲਾ ਹੀ ਪੁੱਛ ਸਕਦਾ ਹੈ। ਪਰ ਜੋ ਅੱਜ ਦੀ ਆਮਦਨ ਹੈ ਸਾਡੇ ਕੋਲ, ਉਹ 43,910 ਰੁਪਏ। ਹਲੇ ਕੰਮ ਆਪਣੀ ਮਸਜਿਦ ਦਾ ਹੋਰ ਪਿਆ ਹੈ। ਵਿਚਾਲੇ ਇੱਕ ਜਗ੍ਹਾ ਸਾਰਿਆਂ ਨੂੰ ਪਤਾ ਹੋਣਾ, ਉਹ ਵੀ ਆਪਾਂ ਲੈ ਕੇ ਆਉਂਦੇ ਸਾਰ ਰੋਜ਼ਾਂ ਨੂੰ ਸਾਰੀ ਸਿੱਧੀ ਸਫ ਕਰੀਏ ਤੇ 3-4 ਲੱਖ ਰੁਪਏ ਜਿਹੜਾ ਆਪਣਾ ਸ਼ੈੱਡ ਤੇ ਲੱਗਣਾ ਹੈ। ਮੈਂ ਆਪ ਦੁਆ ਕਰਦਾ, ਆਸ ਕਰਦਾ ਤੁਹਾਡੇ ਤੋਂ ਆਪਣੇ ਦੇ ਵਿੱਚ ਬਹੁਤ ਬਹੁਤ ਵਧੀਆ ਬੰਦੇ ਬੈਠੇ ਨੇ, ਜਿਵੇਂ ਆਪਾਂ ਗੁਰੂ ਘਰਾਂ ਦੇ ਵਿੱਚ ਦੇਖਦੇ ਹਾਂ। ਮੇਰੀ ਦਿਲੋਂ ਕਾਮਨਾ ਹੈ, ਤੁਹਾਡੀ ਸਾਰਿਆਂ ਦਾ ਇਨਸ਼ਾਅੱਲਾ ਇਰਾਦਾ ਹੋਵੇ ਕਿ ਆਪਾਂ ਸ਼ੈੱਡ ਕੰਪਲੀਟ ਕਰਦੇ ਆਉਂਦੇ ਬੱਚਿਆਂ ਨੂੰ। ਪਰ ਕੋਈ ਨਹੀਂ ਕੁਛ ਕਰ ਸਕਦਾ, ਜੇ ਕੋਈ ਪ੍ਰਧਾਨ ਬਣਿਆ ਹੋਇਆ ਜਾਂ ਕੋਈ ਸਕੱਤਰ ਆ, ਸੈਕਟਰੀ ਆ, ਪਹਿਲੋਂ ਆਪਣੇ ਦੀਨ ਦੇ ਲਈ ਮੂਹਰੇ ਕੰਮ ਕਰਦਾ, ਕੋਈ ਪ੍ਰਧਾਨ ਦੀ ਲੋੜ ਨਹੀਂ ਸਾਡੇ ਦੀਨ ਲਈ, ਤਾਂ ਉਹ ਵੀ ਤੁਹਾਡਾ ਦਰਗਾਹ ਦੇ ਵਿੱਚ ਹਰਾ ਹੈ। ਸੋ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੇ ਈਦ ਦੀਆਂ ਲੱਖ ਲੱਖ ਵਾਰ ਮੁਬਾਰਕਾਂ ਦੇਣਾ। ਸਾਰਿਆਂ ਦੇ ਘਰਾਂ ਵਿੱਚ ਖੈਰ ਬਰਕਤ, ਅੱਲਾਹ ਪਾਕ ਤੁਹਾਨੂੰ ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਹੱਸਦੇ ਵਸਦੇ ਰਹੋ। ਇਸੇ ਤਰ੍ਹਾਂ ਆਪਾਂ ਹਰ ਸਾਲ ਇਕੱਠੇ ਹੁੰਦੇ ਰਹੀਏ। ਸਭ ਤੋਂ ਵੱਡੀ ਨਿਆਮਤ ਹੈ ਜਿਹੜੀ ਅੱਲਾਹ ਪਾਕ ਵੱਲੋਂ ਤੰਦਰੁਸਤੀ ਹੈ। ਤੁਹਾਡੇ ਘਰਾਂ ਦੇ ਵਿੱਚ ਤੰਦਰੁਸਤੀ ਰੱਖੇ ਅੱਲਾਹ ਪਾਕ, ਕੋਈ ਕਿਸੇ ਦੇ ਘਰੇ ਬਿਮਾਰੀ ਜਾਂ ਕੋਈ ਵੱਡੀ ਨਿਆਮਤ ਨਾ ਡੇਗੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਂ ਛੋਟਾ ਬੱਚਾ ਛੋਟਾ ਵੀਰ ਸਮਝ ਕੇ ਮਾਫ ਕਰਨਾ। ਬਹੁਤ ਬਹੁਤ ਧੰਨਵਾਦ ਜੀ। ਅਸਲਾਮ ਵਾਲੇਕੁਮ ਸਾਰਿਆਂ ਨੂੰ। ਜਿਹੜੇ ਵੀਰ ਲੇਟ ਆਏ ਨੇ ਜਾਂ ਕੁਛ ਰਹਿੰਦੇ ਨੇ, ਮੈਂ ਇੱਕ ਵਾਰੀ ਆਵਾਜ਼ ਦੇਵਾਂ, ਜਿਨ੍ਹਾਂ ਨੇ ਵਜ਼ੂ ਵਗੈਰਾ ਕਰ ਲਿਆ ਜਾਂ ਇੱਕ ਦੋ ਜਣੇ ਰਹਿੰਦੇ ਨੇ, ਕਿਰਪਾ ਕਰਕੇ ਈਦਗਾਹ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨਾ। ਸੋ ਜਿਹੜੇ ਸਾਡੇ ਵੀਰ ਲੇਟ ਆਏ ਨੇ, ਉਹਨਾਂ ਚੋਂ ਕਿਸੇ ਦਾ ਫਿਤਰਾ ਰਹਿੰਦਾ ਹੈ, ਫਿਤਰੇ ਤੋਂ ਬਿਨਾਂ ਈਦ ਦੀ ਨਮਾਜ਼ ਨਹੀਂ ਹੋਣੀ। ਜਿਹੜਾ ਕਿਸੇ ਮੇਰੇ ਵੀਰ ਦਾ ਫਿਤਰਾ ਰਹਿੰਦਾ, ਫਿਤਰਾ ਅਦਾ ਕਰ ਦਿਓ ਪਹਿਲਾਂ। ਜਿਹੜੇ ਵੀਰ ਲੇਟ ਆਏ ਨੇ, ਇੱਕ ਵਾਰੀ ਫੇਰ ਮੈਂ ਆਵਾਜ਼ ਦੇਵਾਂ, ਜੇ ਕੋਈ ਮੇਰਾ ਵੀਰ ਵਜ਼ੂ ਕਰ ਰਿਹਾ ਹੈ ਤਾਂ ਕਿਰਪਾ ਕਰਕੇ ਈਦਗਾਹ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੇ, ਕਿਉਂਕਿ ਨਮਾਜ਼ ਦੇ ਵਿੱਚ ਸਿਰਫ 5 ਮਿੰਟ ਰਹਿ ਗਏ। 5 ਮਿੰਟ ਤੋਂ ਬਾਅਦ ਜਮਾਤ ਖੜੀ ਹੋ ਜਾਣੀ ਹੈ, ਫਿਰ ਕਿਸੇ ਦੀ ਵੇਟ ਨਹੀਂ ਕੀਤੀ ਜਾਊਗੀ। ਜਿਹੜਾ ਵੀ ਕੋਈ ਮੇਰਾ ਵੀਰ ਈਦਗਾਹ ਤੋਂ ਬਾਹਰ ਵਜ਼ੂ ਵਗੈਰਾ ਕਰ ਰਿਹਾ ਜਾਂ ਇੱਧਰ ਉੱਧਰ ਘੁੰਮ ਰਿਹਾ, ਕਿਰਪਾ ਕਰਕੇ ਨਮਾਜ਼ ਦੇ ਵਿੱਚ ਈਦਗਾਹ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੇ। ਸੋ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਜਿਨ੍ਹਾਂ ਵੀਰਾਂ ਦਾ ਫਿਤਰਾ ਰਹਿੰਦਾ ਹੈ, ਜੇ ਕਿਸੇ ਮੇਰੇ ਵੀਰ ਦਾ ਫਿਤਰਾ ਰਹਿੰਦਾ ਹੈ, ਲੇਟ ਆਏ ਨੇ, ਉਹ ਫਿਤਰਾ ਅਦਾ ਕਰ ਸਕਦਾ। ਪਹਿਲਾਂ ਪਹਿਲਾਂ ਹੱਥ ਖੜਾ ਕਰਕੇ ਸਾਡੇ ਬੰਦੇ ਉੱਥੋਂ ਫੜ ਕੇ ਲੈ ਜਾਣਗੇ। ਹੱਥ ਖੜਾ ਕਰ ਦਿਓ ਜੇ ਫਿਤਰਾ ਰਹਿੰਦਾ ਕਿਸੇ ਦਾ, ਕਿਉਂਕਿ ਨਮਾਜ਼ ਅਦਾ ਨਹੀਂ ਹੋਣੀ ਜੇ ਫਿਤਰਾ ਨਾ ਹੋਇਆ।
ਉਧਰ ਮੈਂ ਦੇਣਾ ਕਿ
ਤੇ ਜਿਹੜੇ ਮੇਰੇ ਵੀਰ ਇੱਧਰ ਕੌਲੀ ਸ਼ਾਹ ਦੀ ਦਰਗਾਹ 'ਚ ਵਜ਼ੂ ਕਰ ਰਹੇ ਨੇ, ਉਹ ਕਿਰਪਾ ਕਰਕੇ ਈਦਗਾਹ 'ਚ ਪਹੁੰਚਣ ਦੀ ਕਿਰਪਾਲਤਾ ਕਰਨ ਕਿ ਟਾਈਮ ਬਹੁਤ ਹੋ ਚੁੱਕਿਆ ਹੈ। ਆਪਾਂ ਨਮਾਜ਼ ਅਦਾ ਕਰਾਈਏ ਤੇ ਨਮਾਜ਼ ਅਦਾ ਕਰਾਉਣ ਤੋਂ ਬਾਅਦ ਤੁਸੀਂ ਲੰਗਰ ਪਾਣੀ ਵੀ ਸਾਰਿਆਂ ਨੇ ਛਕ ਕੇ ਜਾਣਾ। ਇੱਕ ਵਾਰੀ ਫੇਰ ਮੈਂ ਬੇਨਤੀ ਕਰਾਂ, ਉਸ ਅੱਲਾ ਦੇ ਘਰ ਲਈ, ਮਸਜਿਦ ਲਈ, ਮਸੀਤ ਲਈ, ਜਿਵੇਂ ਆਪਾਂ ਮੰਦਰ, ਮਸੀਤ, ਗੁਰਦੁਆਰੇ ਸਭ ਇਹ ਰੱਬ ਦੇ ਘਰ ਨੇ। ਤੁਸੀਂ ਰੱਬ ਦੇ ਘਰ ਲਈ ਦਾਨ ਦਿਓਗੇ ਤਾਂ ਅੱਲਾ ਪਾਕ ਤੁਹਾਡਾ 70 ਗੁਣਾ ਸਵਾਬ ਤੁਹਾਨੂੰ ਦੇਊਗਾ।
ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਕਿਸੇ ਧਰਮ ਦੀ ਐਗਜ਼ਾਮਪਲ ਤਾਂ ਦੇ ਰਿਹਾ ਵੀ ਇਹ ਲੋਕ ਬੜੇ ਸਿਆਣੇ ਨੇ, ਗੁਰਦੁਆਰਿਆਂ ਵਿੱਚ ਪਾਠੀ ਨੇ, ਮੰਦਰਾਂ ਦੇ ਵਿੱਚ ਪੁਜਾਰੀ ਨੇ, ਇਸ ਤਰ੍ਹਾਂ ਜੋ ਸਾਡੇ ਟੀਚਰ ਨੇ, ਜੋ ਸਾਡੇ ਇਮਾਮ ਸਾਹਿਬ ਨੇ, ਜੋ ਸਾਨੂੰ ਸਾਲਾਂ ਬੱਧੀ, ਹਾਂ, ਜੋ ਮੈਂ ਪਹਿਲੇ ਬੋਲਿਆ ਹੋ ਵੀ ਇਮਾਮ ਸਾਹਿਬ ਨੇ ਇੱਕ ਮਹੀਨਾ ਇੰਨੀ ਇਬਾਦਤ ਸਾਨੂੰ ਕਰਨੀ ਸਿਖਾਈ ਜਾਂ ਸਾਨੂੰ ਨਮਾਜ਼ਾਂ ਪੜ੍ਹਾਈਆਂ, ਸਾਨੂੰ ਤਰਾਬੀਆਂ ਪੜ੍ਹਾਈਆਂ, ਸਾਡੇ ਰੋਜ਼ੇ ਰਖਾਏ, ਵੱਧ ਤੋਂ ਵੱਧ ਤਿਲਾਵਤ ਕਰਕੇ ਤਾਲੀਮ ਬਖਸ਼ੀ ਕਿ ਬਈ ਨੀ ਦੀਨ ਵੱਲ ਐਵੇਂ ਆਉਣਾ ਹੈ, ਆਹ ਚੀਜ਼ ਗਲਤ ਹੈ, ਆਹ ਚੀਜ਼ ਠੀਕ ਹੈ। ਸਭ ਤੋਂ ਵੱਡੇ ਜਿਹੜੇ ਸਵਾਬ ਦੇ ਹੱਕਦਾਰ ਨੇ, ਮੈਂ ਆਪਣੇ ਵੱਲੋਂ ਸਮਝਦਾ ਕਿ ਸਾਡੇ ਇਮਾਮ ਸਾਹਿਬ ਨੇ। ਤੁਸੀਂ ਜਿਵੇਂ ਇਹ ਸਾਡੇ ਲਈ ਦੁਆਵਾਂ ਕਰਦੇ ਨੇ, ਸਾਰਿਆਂ ਲਈ, ਅਸੀਂ 100 ਬੰਦਾ ਹੁੰਦੇ ਆ, ਤਾਂ ਸਾਡਾ ਵੀ ਹੱਕ ਬਣਦਾ ਹੈ, ਅਸੀਂ ਵੀ ਇਹਨਾਂ ਲਈ ਦੁਆ ਕਰੀਏ ਤੇ ਇਹਨਾਂ ਦਾ ਵੱਧ ਤੋਂ ਵੱਧ ਮਾਣ ਸਤਿਕਾਰ ਕਰੀਏ, ਕਿਉਂਕਿ ਤੁਹਾਨੂੰ ਪਤਾ 3-4 ਹਜ਼ਾਰ ਰੁਪਏ ਮਹੀਨੇ ਨਾਲ ਕੁਝ ਨਹੀਂ ਬਣਦਾ। ਆਪਣੇ ਤਾਂ ਬੱਚੇ ਵੀ ਦੋ ਦੋ ਨੇ, ਇਮਾਮ ਸਾਹਿਬਾਂ ਦੇ ਸੱਤ ਸੱਤ ਹੁੰਦੇ ਨੇ, ਸਾਰਿਆਂ ਨੂੰ ਪਤਾ। ਕਿਉਂਕਿ ਬੱਚੇ ਸਾਹਮਣੇ ਜੇ ਤੁਹਾਡੀ ਕਿਸੇ ਦਿੱਤੀ ਹੋਈ ਰੋਜੀ ਨਾਲ ਉਹ ਬੱਚੇ ਪੜ੍ਹਦੇ ਨੇ ਤਾਂ ਆਪਣਾ ਇੱਕ ਬਹੁਤ ਵੱਡਾ ਸਵਾਬ ਦਾ ਕੰਮ ਹੈ। ਤੁਸੀਂ ਵੱਧ ਤੋਂ ਵੱਧ ਇਮਾਮ ਸਾਹਿਬ ਦਾ ਵੀ ਮਾਣ ਇੱਜ਼ਤ ਕਰਨਾ ਹੈ। ਸੋ ਦਿਲ ਖੋਲ੍ਹ ਕੇ ਇਮਾਮ ਸਾਹਿਬ ਨੇ ਜੋ ਈਦ ਦੀ ਨਮਾਜ਼ ਪੜ੍ਹਾਤੀ, ਇਹ ਤਾਂ ਅੱਲਾ ਦੀ ਰਹਿਮਤ ਆ ਤੁਹਾਡੇ ਤੇ ਜੀ। ਸਾਡੇ ਪੰਜਾਬ 'ਚ ਘੱਟ ਹੁੰਦੇ ਤਾਂ ਬੋਲੋ, ਪੰਜਾਬ ਵਾਲੇ ਡਰਦੇ ਨੇ ਬੱਚੇ ਕਿਵੇਂ ਪਾਲਾਂਗੇ।